ਨਗਰ ਕੌਂਸਲ ਨਕੋਦਰ ਦੇ ਵਿੱਚ ਮੌਜੂਦ ਆ ਏਕਤਾ ਲਹਿਰ ਦੀ ਟੀਮ, ਜਿੱਥੇ ਕਿ ਅੱਜ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਪੀਐਮ ਆਵਾਸ ਯੋਜਨਾ ਦੇ ਤਹਿਤ 249 ਲਾਭਪਾਤਰੀਆਂ ਨੂੰ ਜਿਹੜੇ ਲੈਟਰ ਦਿੱਤੇ ਗਏ ਆ, 249 ਲਾਭਪਾਤਰੀਆਂ ਨੂੰ ਲੈਟਰ ਦਿੱਤੇ ਗਏ ਆ ਤੇ 50 ਜਿਹੜੇ ਹੋਰ ਬਾਕੀ ਆ, ਉਹਨਾਂ ਨੂੰ ਵੀ ਜਲਦੀ ਇਹ ਲੈਟਰ ਦੇ ਦਿੱਤੇ ਜਾਣਗੇ। ਆਓ ਤੁਹਾਨੂੰ ਵੀ ਲੈ ਚੱਲਦੇ ਆ ਅੰਦਰ ਔਰ ਦਿਖਾਉਂਦੇ ਆ ਅੰਦਰ ਦੀਆਂ ਤਸਵੀਰਾਂ।
ਇੱਧਰ ਦੇਖਿਓ ਆਂਟੀ ਜੀ।
ਵੱਡਾ ਉਪਰਾਲਾ ਨਗਰ ਕੌਂਸਲ ਦੇ ਵਿੱਚ ਕੀਤਾ ਜਾ ਰਿਹਾ ਹੈਗਾ। ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਸੀ, ਉਹਨਾਂ ਨੂੰ ਅੱਜ ਪੈਸਾ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਔਰ ਸਾਡੇ ਨਗਰ ਕੌਂਸਲ ਨੇ, ਸਾਡੇ ਵਲੰਟੀਅਰ ਸਾਹਿਬਾਨਾਂ ਨੇ ਪਿਛਲੇ ਸਮੇਂ ਦੇ ਵਿੱਚ ਬੜੀ ਮਿਹਨਤ ਕੀਤੀ ਹੈ, ਬੜੀ ਮੁਸ਼ੱਕਤ ਕੀਤੀ ਹੈ ਕਿ PMAY ਦੇ ਵਿੱਚ ਜਿਹੜੇ ਵੱਧ ਤੋਂ ਵੱਧ ਲੋਕਾਂ ਨੂੰ ਕਵਰ ਕੀਤਾ ਜਾ ਸਕੇ। ਮੈਨੂੰ ਲੱਗਦਾ ਕਿ ਇਤਿਹਾਸਕ ਹੀ ਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਕਦੀ ਕਿਸੇ ਨੂੰ ਜਿਹੜਾ ਉਹ ਇੰਨੀ ਮਿਹਨਤ ਕਰਕੇ ਜਿਹੜੇ ਪੈਸੇ ਦਿੱਤੇ ਗਏ ਹੋਣ। 249 ਜਿਹੜੇ ਲਾਭਪਾਤਰੀ ਆ, ਉਹਨਾਂ ਨੂੰ ਅੱਜ ਸੈਂਕਸ਼ਨ ਲੈਟਰ ਦਿੱਤੇ ਗਏ ਆ। 50 ਦੇ ਹੋਰ ਰੈਡੀ ਨੇ ਜਿਹੜੇ 2-4 ਦਿਨ 'ਚ ਦਿੱਤੇ ਜਾਣਗੇ। 100 ਦੇ ਹੋਰ ਤਿਆਰ ਹੋ ਰਹੇ ਜਿਹੜੇ 1 ਮਹੀਨੇ ਤੱਕ ਅਸੀਂ ਉਹਨਾਂ ਤੱਕ ਪਹੁੰਚਾਵਾਂਗੇ। ਅਸੀਂ ਸੁਣਦੇ ਹੀ ਰਹੇ ਹਾਂ, ਕਦੀ 20 ਨੂੰ ਮਿਲਦੇ ਸੀ, ਕਦੀ 25 ਨੂੰ ਮਿਲਦੇ ਸੀ, ਕਦੀ ਵੱਧ ਤੋਂ ਵੱਧ 50 ਨੂੰ ਕਿਤੇ ਮਿਲ ਜਾਂਦੇ ਸੀ। ਕਦੀ ਇੰਨੀ ਵੱਡੀ ਗਿਣਤੀ ਦੇ ਵਿੱਚ ਕਿਸੇ ਨੇ ਮਿਹਨਤ ਨਹੀਂ ਕੀਤੀ, ਕੋਈ ਲੋਕਾਂ ਤੱਕ ਅਪਰੋਚ ਨਹੀਂ ਕੀਤੀ ਕਿ ਵੀ ਉਹਨਾਂ ਦੇ ਇੰਨੇ ਜਿਹੜੇ ਆ ਇੰਨੇ ਵੱਡੇ ਪੱਧਰ ਦੇ ਉੱਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਦਿੱਤੇ ਜਾ ਸਕੇ। ਤੁਸੀਂ ਸਾਰੇ ਗਵਾਹ ਹੀ ਹੋ, ਸਾਰੇ ਬੈਠੇ ਹੋ ਕਿ ਹੁੰਦਾ ਵੰਡ ਮਿਲਦੇ ਰਹੇ ਆ ਪਹਿਲਾਂ ਵੀ, 25 ਨੂੰ ਮਿਲ ਗਏ, 30 ਨੂੰ ਮਿਲ ਗਏ, 50 ਨੂੰ ਮਿਲ ਗਏ। ਇਹ ਸਾਰਾ ਜਿਹੜਾ ਸਾਡਾ ਸਿਹਰਾ ਜਾਂਦਾ, ਇਹ ਸਾਡੇ ਪਾਰਟੀ ਦੇ ਵਲੰਟੀਅਰ ਸਾਹਿਬਾਨ, ਜਿਹਨਾਂ ਨੂੰ ਘਰ ਘਰ ਮੇਰਾ ਆਪਣਾ, ਕਿਉਂਕਿ ਬਹੁਤ ਇਹ ਹੁੰਦਾ ਕਿ ਵੀ ਜੇ ਕੋਈ ਸਾਡੇ ਕੋਲ ਕੋਈ ਸਕੀਮ ਹੈ ਤਾਂ ਉਹਦੇ ਤਹਿਤ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਦਿੱਤਾ ਜਾ ਸਕੇ। ਮੈਂ ਪਿੱਛੋਂ ਜ਼ੋਰ ਲਾਉਂਦੀ ਰਹੀ ਹਾਂ ਔਰ ਇਹਨਾਂ ਨੂੰ ਹਰ ਮੁਹੱਲੇ ਦੇ ਵਿੱਚ ਘਰ ਘਰ ਭੇਜਦੀ ਰਹੀ ਹਾਂ ਕਿ ਤੁਸੀਂ ਲੋਕਾਂ ਨੂੰ ਜਾ ਕੇ ਗਾਈਡ ਕਰੋ, ਉਹਨਾਂ ਨੂੰ ਮੋਬਿਲਾਈਜ਼ ਕਰਕੇ ਉਹਨਾਂ ਦੇ ਕਾਗਜ਼ ਪੱਤਰ ਪੂਰੇ ਕਰਵਾਓ। ਫਾਰਮੈਲਿਟੀਜ਼ ਵੀ ਬਹੁਤ ਨੇ ਜਿਹੜੀਆਂ ਕਈ ਵਾਰੀ ਨਹੀਂ ਲੋਕ ਪੂਰੀਆਂ ਕਰ ਪਾਉਂਦੇ। ਔਰ ਉਹਦੇ ਨਾਲ ਹੀ ਜਿਹੜੇ ਜਿਹੜੇ ਫਾਰਮ ਇੱਥੇ ਪਹੁੰਚਦੇ ਗਏ ਆ, ਨਾਲ ਦੀ ਨਾਲ ਆਨਲਾਈਨ ਈਓ ਦਫ਼ਤਰ ਨੇ ਕੀਤੇ ਔਰ ਬੜੀ ਕਹਿੰਦੇ ਆ ਕਿ ਮੈਂ ਕਹਿੰਦੀ ਕਿ ਬੜੀ ਮਿਹਨਤ ਦੇ ਨਾਲ ਜਿਹੜਾ ਇਹ ਅਸੀਂ ਟਾਰਗੇਟ ਅਚੀਵ ਕੀਤਾ, ਲੇਕਿਨ ਇਹ ਟਾਰਗੇਟ ਹਜੇ ਬਹੁਤ ਛੋਟਾ ਆ। ਸਾਡਾ ਟਾਰਗੇਟ ਤਕਰੀਬਨ ਨਕੋਦਰ ਸ਼ਹਿਰ ਦੇ 1000 ਗਰੀਬ ਲੋਕਾਂ ਨੂੰ ਘਰ ਦੇਣ ਦਾ ਆ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੇਜ਼ੀ ਦੇ ਨਾਲ ਜਿਹੜੇ ਆ ਉਹ ਹੋਰ ਕਾਗਜ਼ ਪੱਤਰ ਪੂਰੇ ਕਰਵਾ ਕੇ ਲੋਕਾਂ ਦੇ ਜਿਹੜੇ ਆ ਉਹਨਾਂ ਨੂੰ ਘਰ ਦਿਲਾਵਾਂਗੇ। ਔਰ ਨਾਲ ਦੀ ਨਾਲ ਇੱਕ ਹੋਰ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਗਬਨ ਹੋ ਗਿਆ ਸੀ, ਇੱਕ ਕੋਈ ਪਰਚਾ ਵੀ ਦਰਜ ਹੋਇਆ ਸੀ ਔਰ ਪਰਚਾ ਦਰਜ ਹੋਣ ਤੋਂ ਬਾਅਦ ਹਜੇ ਤੱਕ ਦੋਸ਼ੀ ਜਿਹੜਾ ਉਹ ਭੱਜਿਆ ਹੋਇਆ, ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆਇਆ। ਲੇਕਿਨ ਈਓ ਦਫ਼ਤਰ ਨੇ ਬੜੀ ਮੁਸਤੈਦੀ ਦੇ ਨਾਲ ਆਪਣੀ ਇਨਕੁਆਇਰੀ ਪੂਰੀ ਕਰਕੇ ਤਕਰੀਬਨ 21 ਲੋਕਾਂ ਦੇ ਖਾਤਿਆਂ ਦੇ ਵਿੱਚ 8 ਲੱਖ ਤੇ 28, 26 ਲੋਕਾਂ ਦੇ ਖਾਤਿਆਂ ਦੇ ਵਿੱਚ 8,15,000 ਰੁਪਏ ਜਿਹੜਾ ਉਹ ਡਿਪੋਜ਼ਿਟ ਕਰ ਦਿੱਤਾ ਗਿਆ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਵੀ ਕਦੀ ਵੀ ਅੱਜ ਤੱਕ ਮਰੇ ਹੋਏ ਪੈਸੇ, ਖਾਧੇ ਹੋਏ ਪੈਸੇ ਕਦੀ ਲੋਕਾਂ ਦੇ ਖਾਤਿਆਂ 'ਚ ਵਾਪਸ ਨਹੀਂ ਗਏ। ਪਰਚੇ ਤਾਂ ਦਰਜ ਹੋ ਜਾਂਦੇ ਆ, ਸਜ਼ਾਵਾਂ ਵੀ ਹੋ ਜਾਂਦੀਆਂ, ਪੈਸਾ ਨਹੀਂ ਕਦੀ ਕਿਸੇ ਨੂੰ ਵਾਪਸ ਮਿਲਿਆ। ਪਰ ਇਹ ਸਾਡੀ ਸਭ ਦੀ ਸਰਗਰਮੀ ਦੇ ਨਾਲ ਤੇ ਦਫ਼ਤਰ ਦੀ ਮੁਸਤੈਦੀ ਦੇ ਨਾਲ ਇਹ ਪੈਸੇ ਲੋਕਾਂ ਦੇ ਖਾਤੇ ਦੇ ਵਿੱਚ ਚਲੇ ਗਏ, ਜਿਨ੍ਹਾਂ ਦੇ ਵਿੱਚੋਂ ਕੁਝ ਲੋਕ ਅੱਜ ਇੱਥੇ ਆਏ ਵੀ ਆ ਧੰਨਵਾਦ ਕਰਨ ਕਿ ਵੀ ਸਾਡੇ ਖਾਤਿਆਂ ਦੇ ਵਿੱਚ ਪੈਸੇ ਆ ਗਏ ਹੋਏ।
ਅੱਜ ਟੋਟਲ ਕਿੰਨੀ ਰਕਮ ਦਿੱਤੀ ਜਾ ਰਹੀ ਹੈ?
ਰਕਮ ਮੇਰੇ ਖਿਆਲ ਤੁਸੀਂ ਜੋੜ
ਅੱਜ ਤੇ ਸੈਂਕਸ਼ਨ ਲੈਟਰ।
ਕੋਈ ਨਹੀਂ, ਕੋਈ ਗੱਲ ਨਹੀਂ। ਅੱਜ ਜਿਹੜੀ ਹੈ ਨਾ, ਇੱਕ ਚਾਰ ਕਿਸ਼ਤਾਂ ਦੇ ਵਿੱਚ ਪੈਸੇ ਜਾਣੇ ਆ ਲੋਕਾਂ ਦੇ ਖਾਤਿਆਂ ਦੇ ਵਿੱਚ। 2.5 ਲੱਖ ਰੁਪਏ ਜਿਹੜਾ ਆ, ਉਹ ਚਾਰ ਕਿਸ਼ਤਾਂ ਦੇ ਵਿੱਚ ਜਾਣਾ। ਪਹਿਲੀ ਕਿਸ਼ਤ ਜਦੋਂ ਹੀ ਉਹਨਾਂ ਨੇ, ਕਿਉਂਕਿ ਇਹ ਆਨਲਾਈਨ ਹੁੰਦੇ ਆ ਔਰ ਜਿਹੜੀ ਆਨਲਾਈਨ ਹੀ ਜੀਓ ਟੈਗ ਹੋਏ ਹੁੰਦੇ ਆ, ਆਨਲਾਈਨ ਜਦੋਂ ਹੀ ਇਹਨਾਂ ਨੇ ਸਟਾਰਟ ਕਰਨਾ, ਉਹਦੀ ਫੋਟੋਗ੍ਰਾਫੀ ਹੋਏਗੀ। ਫੋਟੋਗ੍ਰਾਫੀ ਆਨਲਾਈਨ ਹੁੰਦਿਆਂ ਸਾਰ ਇਹਨਾਂ ਦੇ ਖਾਤਿਆਂ ਦੇ ਵਿੱਚ ਚੌਥਾ ਹਿੱਸਾ ਪੈਸੇ ਪਹੁੰਚ ਜਾਣਗੇ, ਜਿਹਦੇ ਨਾਲ ਆਪਣੀਆਂ ਨੀਆਂ ਵਗੈਰਾ ਭਰਨਗੇ। ਔਰ ਅਸੀਂ ਸਾਡੇ ਸਾਰੇ ਪਾਰਟੀ ਦੇ ਵਲੰਟੀਅਰ, ਸਾਰੇ ਕੌਂਸਲਰ ਸਾਹਿਬਾਨ ਪੂਰਾ ਇਹਨਾਂ ਤੇ ਪਹਿਰੇਦਾਰੀ ਕਰਨਗੇ। ਇਹਨਾਂ ਦੇ ਮਕਾਨ ਸ਼ੁਰੂ ਹੋਣ ਤੋਂ ਲੈ ਕੇ ਮਕਾਨ ਕੰਪਲੀਟ ਹੋਣ ਤੱਕ ਸਾਡੇ ਵਲੰਟੀਅਰ ਜਿਹੜੇ ਆ, ਉਹ ਇਹਨਾਂ ਦੇ ਲੋਕਾਂ ਦੇ ਨਾਲ ਰਹਿਣਗੇ, ਤਾਂ ਕਿ ਵਿੱਚ ਵਿਚਾਲੇ ਵੀ ਕਿਸੇ ਕਿਸਮ ਦੀ ਕੋਈ ਸਮੱਸਿਆ ਆਵੇ ਤਾਂ ਉਹਦੀ ਪੈਰਵਾਈ ਕੀਤੀ ਜਾ ਸਕੇ।
ਮੈਡਮ, ਕੁਝ ਘਰ ਹੈਗੇ ਆ ਜਿਨ੍ਹਾਂ ਨੇ ਹਾਲੇ ਤੱਕ ਫਾਰਮ ਨਹੀਂ ਭਰੇ ਹੈਗੇ ਇਹਦੇ ਵਿੱਚ ਜੀ।
ਹਾਂ, ਜਿਨ੍ਹਾਂ ਦੇ ਨਹੀਂ ਭਰੇ, ਉਹਨਾਂ ਨੂੰ ਵੀ ਭਰਵਾਏ ਜਾਣਗੇ। ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇਸ ਵੇਲੇ 300, 400 ਦੇ ਕਰੀਬ ਅਸੀਂ ਕੰਪਲੀਟ ਕਰ ਰਹੇ ਹਾਂ, ਜਿਹੜੇ 150 ਹੋਰ ਜਿਹੜਾ ਦੇਣਾ, ਔਰ 1000 ਦਾ ਟਾਰਗੇਟ ਹੈ। ਔਰ ਜਿਨ੍ਹਾਂ ਦੇ ਨਹੀਂ ਕੰਪਲੀਟ ਹੋਏ ਹੋਣਗੇ, ਹੁਣ ਸਾਡੇ ਵਲੰਟੀਅਰ ਫਿਰ ਦੁਬਾਰਾ ਤੋਂ ਘਰ ਘਰ ਜਾਣਗੇ, ਆਪੋ ਆਪਣੀ ਵਾਰਡ ਦੇ ਵਿੱਚ, ਵਾਰਡਾਂ ਦੇ ਹਿਸਾਬ ਦੇ ਨਾਲ ਆਪਣੇ ਘਰਾਂ 'ਚ ਜਾਣਗੇ। ਔਰ ਫਿਰ ਤੋਂ ਅਸੀਂ ਇਹ ਜਿਹੜੀ ਆ ਲਹਿਰ, ਇੱਕ ਕਿਸਮ ਦੀ ਮੂਵਮੈਂਟ ਸ਼ੁਰੂ ਕਰਾਂਗੇ, ਜਿਹਦੇ ਤਹਿਤ ਬਾਕੀ ਰਹਿੰਦੇ ਲੋਕਾਂ ਤੱਕ ਵੀ ਜਿਹੜਾ ਮਕਾਨ ਉਹਨਾਂ ਨੂੰ ਬਣਾ ਕੇ ਦਿੱਤਾ ਜਾਏਗਾ। ਛੱਤ ਸਭ ਤੋਂ ਵੱਡੀ ਗੱਲ ਹੁੰਦੀ ਹੈ ਔਰ ਛੱਤ ਇਨਸਾਨ ਦਾ ਸੁਪਨਾ ਹੁੰਦਾ ਕਿ ਉਹਦੇ ਸਿਰ ਤੇ ਛੱਤ ਹੋਵੇ। ਔਰ ਆਪਣੇ ਸ਼ਹਿਰ ਦੇ ਵਿੱਚ ਸੈਂਕੜੇ ਐਸੇ ਲੋਕ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਮਜ਼ਬੂਤ ਛੱਤ ਨਹੀਂ ਹੈ। ਮਜ਼ਬੂਤ ਛੱਤ ਹੀ ਜ਼ਿੰਦਗੀ ਦੀ ਸਿਕਿਉਰਿਟੀ ਹੈ।
ਉਹ ਜ਼ਰੂਰ ਦਿੱਤੀ ਜਾਊਗੀ ਹਰ ਸ਼ਹਿਰੀ।
ਨਕੋਦਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਨਕੋਦਰ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਤੁਹਾਡੇ ਆਂਢ ਗੁਆਂਢ, ਗਲੀ ਗੁਆਂਢ ਕਿਤੇ ਵੀ ਕੋਈ ਐਸਾ ਇਨਸਾਨ ਹੋਵੇ ਜਿਹਨੂੰ ਮਕਾਨ ਦੀ ਜ਼ਰੂਰਤ ਹੈ, ਜੇ ਉਹਦੀ ਮਦਦ ਜ਼ਰੂਰ ਕਰੋ। ਉਹਨੂੰ ਨਾਲ ਲੈ ਕੇ ਸਾਡੇ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਨੂੰ ਮਿਲ ਲਓ, ਈਓ ਦਫ਼ਤਰ ਦੇ ਵਿੱਚ ਮਿਲ ਲਓ, ਉਹਨਾਂ ਦੇ ਡਾਕੂਮੈਂਟ ਕੰਪਲੀਟ ਕਰਵਾ ਲਈਏ। ਡਾਕੂਮੈਂਟ ਕਾਫੀ ਨੇ, ਕੰਪਲੀਟ ਹੋਣ ਨੂੰ ਟਾਈਮ ਲੱਗਦਾ, ਔਰ ਸਾਰੇ ਮਿਲ ਕੇ ਆਪਾਂ ਇਸ ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੁੰਦਰ ਬਣਾਈਏ ਔਰ ਜਿਨ੍ਹਾਂ ਲੋਕਾਂ ਦੇ ਕੋਲ ਮਕਾਨ ਕੱਚੇ ਆ, ਉਹਨਾਂ ਦੇ ਮਕਾਨ ਉਹਨਾਂ ਨੂੰ ਦੇ ਕੇ ਅਸੀਂ ਇੱਕ ਚੰਗੇ ਸ਼ਹਿਰੀ ਹੋਣ ਦਾ ਸਬੂਤ ਦਈਏ। ਧੰਨਵਾਦ।
ਹਾਂਜੀ।
ਅੱਜ ਇੱਕ ਵੱਡਾ ਉਪਰਾਲਾ ਨਗਰ ਕੌਂਸਲ ਦੇ ਵਿੱਚ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਦੀ ਅਗਵਾਈ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਹੈ ਜੀ, ਜਿਵੇਂ ਪਤਾ ਹੈ ਕਿ ਸ਼ਹਿਰੀ ਆਵਾਸ ਯੋਜਨਾ ਅਧੀਨ ਅੱਜ ਅਸੀਂ 249 ਬੰਦਿਆਂ ਨੂੰ ਇਹ ਜਿਹੜੇ ਸੈਂਕਸ਼ਨ ਲੈਟਰ ਦਿੱਤੇ ਆ, ਤੇ ਇਹ ਸੈਂਕਸ਼ਨ ਲੈਟਰ ਦਾ ਮਤਲਬ ਹੈ ਕਿ ਇਹਨਾਂ ਦੇ 2.5 ਲੱਖ ਰੁਪਏ ਜਿਹੜਾ ਇਹਨਾਂ ਨੂੰ ਮਕਾਨ ਬਣਾਉਣ ਦਾ ਉਹ ਗੌਰਮੈਂਟ ਨੇ ਅਪਰੂਵ ਕਰ ਦਿੱਤਾ ਹੈ। ਤੇ ਹੁਣ ਜਿੱਦਾਂ ਜਿੱਦਾਂ ਇਹ ਕੰਮ ਸ਼ੁਰੂ ਕਰਨਗੇ, ਜਦੋਂ ਇਹਨਾਂ ਨੇ ਕੰਮ ਸ਼ੁਰੂ ਕਰਨਾ 50,000 ਰੁਪਈਆ, ਇਸੇ ਤਰ੍ਹਾਂ ਅਲੱਗ-ਅਲੱਗ ਸਟੇਜਾਂ 'ਤੇ ਜਿੱਦਾਂ ਜਿੱਦਾਂ ਮਕਾਨ ਬਣਾਉਣਗੇ, ਅਸੀਂ ਇਹਨਾਂ ਨੂੰ ਉਸ ਹਿਸਾਬ ਨਾਲ ਪੈਸੇ ਪਾ ਦਾਂਗੇ।
ਇਹ ਵਾਰਡ ਵਾਈਜ਼ ਦਿੱਤੇ ਜਾ ਰਹੇ ਜਾਂ ਕਿਸ ਤਰ੍ਹਾਂ ਦਿੱਤੇ ਜਾ ਰਹੇ ਅੱਜ?
ਨਹੀਂ, ਇਹ ਸਾਰੇ ਪੂਰੇ ਸਾਰੇ ਹੀ ਆ, ਇਹ ਵਾਰਡ ਵਾਈਜ਼ ਨਹੀਂ, ਇਹ ਪੂਰੇ ਜਿੰਨੇ ਵੀ ਸਾਡੇ ਕੋਲ 249 ਕੰਪਲੀਟ ਹੋਏ ਸੀ, ਇਹ ਸਾਰੇ ਸ਼ਹਿਰ ਦੇ ਹੀ ਆ, ਇਹ ਉਹਨਾਂ ਨੂੰ ਸਾਰਿਆਂ ਨੂੰ ਦਿੱਤੇ ਆ।
ਸਾਰੇ ਸਾਂਝੇ।
ਸਰ, ਇਹਨਾਂ ਨੂੰ ਹੋਰ ਕੀ ਪ੍ਰੋਸੈਸ ਕਰਨਾ ਪਊਗਾ ਅੱਗੇ?
ਇਹ ਕੁਝ ਪ੍ਰੋਸੈਸ ਕਰਨ ਦੀ ਲੋੜ ਨਹੀਂ ਜੀ। ਸਾਡੇ ਇੱਥੇ ਅਸੀਂ 5 ਬੰਦਿਆਂ ਲਈ ਇੱਕ ਹੈਲਪ ਡੈਸਕ ਬਣਾ ਰਹੇ ਆ। ਜਿਸ ਬੰਦੇ ਨੂੰ ਵੀ ਜਿਹੜਾ ਐਲੀਜੀਬਲ ਹੈ, ਉਹਨੂੰ ਸਿਰਫ ਸਾਡੇ ਕੋਲ ਆਉਣਾ ਹੈ ਜੀ। ਉਹਦੀ ਸਾਰਾ ਬਾਕੀ ਪ੍ਰੋਸੈਸ, ਉਹਦਾ ਫਾਰਮ ਭਰਨਾ, ਉਹਦੇ ਕਾਗਜ਼ਾਂ ਦੀ ਫੋਟੋ ਸਟੇਟ ਕਰਨੀ, ਉਹ ਸਾਡਾ ਸਰ ਦਫ਼ਤਰ ਕਰੇਗਾ ਜੀ। ਉਹਨਾਂ ਨੇ ਸਿਰਫ ਸਾਡੇ ਕੋਲ ਆਪਣੇ ਡਾਕੂਮੈਂਟ ਲੈ ਕੇ ਆਉਣਾ ਹੈ ਜੀ। ਫਾਰਮ ਵੀ ਅਸੀਂ ਭਰਾਂਗੇ। ਅਸੀਂ ਇਹ ਜਿਹੜੀ ਆ ਇਹ ਫੈਸਿਲਿਟੀ ਜਿਹੜੀ ਆ, ਕਿਉਂਕਿ ਗਰੀਬ ਲੋਕ ਹੁੰਦੇ ਆ, ਬਾਹਰੋਂ ਵੀ ਇਹਨਾਂ ਨੂੰ ਫਾਰਮ ਨਾ ਲੈਣੇ ਪੈਣ, ਇਸ ਕਰਕੇ ਉਹ ਸਾਰਾ ਪ੍ਰੋਸੈਸ ਜਿਹੜਾ ਉਹ ਨਗਰ ਕੌਂਸਲ ਹੀ ਕਰ ਰਹੀ ਹੈ।
ਕੋਈ ਫੀਸ ਵਗੈਰਾ ਵੀ ਹੈਗੀ?
ਬਿਲਕੁਲ ਨਹੀਂ ਜੀ, ਕੋਈ ਫੀਸ ਨਹੀਂ ਜੀ।
ਸਰ, ਜਿਹੜੇ ਕੁਝ ਰਹਿੰਦੇ ਆ ਉਹਨਾਂ ਦਾ ਕਦੋਂ ਤੱਕ ਹੋ ਜਾਏਗਾ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਸਾਰਿਆਂ ਨੂੰ ਕਿ ਜੇ ਕੋਈ ਵੀ ਇਸ ਤਰ੍ਹਾਂ ਦਾ ਬੰਦਾ ਆ, ਉਹ ਸਾਡੇ ਦਫ਼ਤਰ ਨਾਲ ਆ ਕੇ ਕੰਟੈਕਟ ਕਰ ਸਕਦਾ ਆ ਤੇ ਅਸੀਂ ਉਹਦੀ ਪੂਰੀ ਮਦਦ ਕਰਾਂਗੇ।
ਪ੍ਰਦੀਪ ਸ਼ੇਰਪੁਰ ਜੀ, ਸਰ, ਅੱਜ 249 ਲਾਭਪਾਤਰੀਆਂ ਨੂੰ ਲਾਭ ਦਿੱਤਾ ਗਿਆ ਜਿਨ੍ਹਾਂ ਦੇ ਮਕਾਨ ਡਿੱਗੇ ਸੀਗੇ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਅੱਜ ਸਾਡੇ ਕਮੇਟੀ ਘਰ ਦੇ ਵਿੱਚ ਜਿਹੜੇ ਕਹਿ ਲਓ ਵੀ ਕਮੇਟੀ ਘਰ ਦੇ ਯੋਧੇ ਸੀਗੇ, ਉਹਨਾਂ ਦੀ ਮਿਹਨਤ ਸਦਕਾ ਅਤੇ ਸਾਡੇ ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਸਾਡੇ ਐਮਐਲਏ ਸਾਹਿਬ ਦੇ ਜਿਹੜੇ ਉਹਨਾਂ ਨੇ ਸਾਡੇ ਕਮੇਟੀ ਘਰ ਦੇ ਅਫਸਰ ਸਾਹਿਬਾਨ ਆ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਸੀ ਵੀ ਹਰ ਲੋੜਵੰਦ ਘਰ ਵਾ ਜਿਹੜਾ, ਉਹਨੂੰ ਇਹ ਫੈਸਿਲਿਟੀ ਦਿੱਤੀ ਜਾਵੇ। ਕੋਈ ਵੀ ਨਕੋਦਰ ਦਾ ਸ਼ਹਿਰ ਦਾ ਐਸਾ ਪਰਿਵਾਰ ਨਾ ਰਵੇ ਵੀ ਜਿਹਨੂੰ ਇਹ ਸਕੀਮ ਤੋਂ ਵਾਂਝਾ ਰਹਿ ਜਾਵੇ। ਸੋ ਅੱਜ 249 ਘਰਾਂ ਨੂੰ ਅੱਜ ਇਹ ਫੈਸਿਲਿਟੀ ਮਿਲੀ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਰਿਵਾਰ ਨਕੋਦਰ ਦੇ ਹੋਰ ਰਹਿ ਗਏ ਆ, ਉਹਨਾਂ ਨੂੰ ਸਾਰਿਆਂ ਨੂੰ ਵੀ ਇਹ ਬੇਨਤੀ ਆ ਕਿ ਤੁਸੀਂ ਕਮੇਟੀ ਘਰ ਦੇ ਵਿੱਚ ਆ ਕੇ ਆਪਣੀ ਇਹ ਫਾਈਲਾਂ ਭਰਵਾ ਕੇ ਤੇ ਜਮ੍ਹਾਂ ਕਰਵਾਓ, ਤਾਂ ਕਿ ਜਿਹੜੀ ਇਹ ਯੋਜਨਾ ਵਾ ਇਹਦੇ ਤਹਿਤ ਉਹਨਾਂ ਨੂੰ ਵੀ ਸਾਰਿਆਂ ਨੂੰ ਲਾਭ ਮਿਲ ਸਕੇ ਜੀ।
ਪ੍ਰਦੀਪ ਜੀ, ਤੁਹਾਡੇ ਏਰੀਏ ਤੇ ਜੇ ਗੱਲ ਕਰੀਏ, ਤੁਹਾਡੇ ਏਰੀਏ 'ਚ ਕਿੰਨੇ ਘਰਾਂ ਨੂੰ ਅਜੇ ਮਿਲਿਆ ਪਿਆ?
ਜੀ ਬਿਲਕੁਲ, ਸਾਡੀ ਬੜੀ ਮਾਣ ਵਾਲੀ ਗੱਲ ਆ ਵੀ ਸਾਡੇ ਵਾਰਡ ਨੰਬਰ 1 ਦੇ ਵਿੱਚ ਅਸੀਂ ਲਗਭਗ 55 ਤੋਂ 60 ਪਰਿਵਾਰਾਂ ਨੂੰ ਇਹ ਸਕੀਮ ਦਾ ਫਾਇਦਾ ਦਵਾਇਆ ਵਾ ਤੇ ਜਿਹੜੇ ਕੁਝ ਹੋਰ ਰਹਿ ਗਏ ਸੀਗੇ, ਉਹਨਾਂ ਨੂੰ ਅਗਲੇ ਪ੍ਰੋਸੈਸ ਦੇ ਵਿੱਚ ਉਹਨਾਂ ਨੂੰ ਵੀ ਇਹ ਫਾਇਦਾ ਮਿਲੂਗਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਹਾਂ ਸਰ, ਅੱਜ 249 ਲਾਭਪਾਤਰੀਆਂ ਨੂੰ ਲਾਭ ਮਿਲਿਆ ਆ, ਕੀ ਕਹਿਣਾ ਚਾਹੋਗੇ ਅੱਜ?
ਇਹ ਦੇਖੋ ਜੀ, ਸਾਡੇ ਆਪਣੀ ਪਾਰਟੀ ਦੇ ਵਲੰਟੀਅਰਾਂ ਦੀ ਮਿਹਨਤ ਦਾ ਸਦਕਾ ਜੀ, ਲੋਕਾਂ ਦੀ ਸੇਵਾ ਵਿੱਚ ਹਰ ਟਾਈਮ ਹਾਜ਼ਰ ਰਹਿੰਦੇ ਆ ਤੇ ਉਹਨਾਂ ਦੀ ਬਦੌਲਤ ਇਹ ਜਿੰਨੇ ਵੀ ਗਰੀਬ ਪਰਿਵਾਰਾਂ ਨੂੰ ਦੇ ਸਿਰ ਤੇ ਛੱਤ ਪਾਉਣਾ ਸਾਡਾ ਡਿਊਟੀ ਤਾਂ ਹੈ ਹੀ ਹੈ, ਸਾਡਾ ਫਰਜ਼ ਵੀ ਆ।